ਦੱਸਦੇ ਕਿ ਪੰਜਾਬ ਦੇ ਫਗਵਾੜਾ ਦੇ ਵਿੱਚ ਦੰਦੇਹਾੜੀ HDFC ਬੈਂਕ ਦੇ ਵਿੱਚ ਲੁੱਟ ਹੁੰਦੀ ਹੈ ਫਗਵਾੜਾ ਹੁਸ਼ਿਆਰਪੁਰ ਰੋਡ 70 ਰਿਹਾਨਾ ਜਾਟਾ ਦੇ ਨਸਤੀ ਕੀ ਡੁਮੇਲੀ ਰੋਡ ਤੇ 70 HDFC ਬੈਂਕ ਦੇ ਵਿੱਚ ਲੁਟੇਰਿਆਂ ਨੇ ਲੁੱਟ ਦੀ ਵਾਰਤਾਤ ਨੂੰ ਅਨਜਾਨ ਦਿੱਤਾ ਸੂchna ਮਿਲਦੇ ਫਗਵਾੜਾ ਪੁਲਿਸ ਸੈਲਾ ਅਧਿਕਾਰੀ ਮੌਕੇ ਤੇ ਪੁੱਤੇ ਨੇ ਮੌਕੇ ਦੀ ਜਾਣਕਾਰੀ ਦਿੰਦੇ ਹੋਏ ਰਿਹਾਨਾ ਜਾਟਾ ਦੇ ਸਰਪੰਚ ਗੁਰਚਿੰਦਰ ਸਿੰਘ ਨੇ ਦੱਸਿਆ ਕਿ ਰਿਆਣਾ ਜਾਟਾ ਡੁਮੇਲੀ ਰੋਡ ਤੇ 70 ਬੈਂਕ ਦੇ ਵਿੱਚ ਕਰੀਬ 3:30 ਵਜੇ ਲੁਟੇਰੇ ਵੜ ਚਾਉਂਦੇ ਨੇ ਗਨ ਪੁਆਇੰਟ ਦੀ ਨੋਕ ਤੇ 30 ਤੋਂ 35 ਲੱਖ ਦੇ ਕਰੀਬ ਨਕਤੀ ਰੁਟ ਕੇ ਫਰਾਰ ਹੋ ਪਾਈ ਨਹੀਂ ਦੱਸਦੇ ਕਿ ਇਸ ਸਬੰਧੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਕਿਹਾ ਹੈ ਕਿ ਹੁਣ ਸਿਸਟੀਵੀ ਕੈਮਰੇ ਖੰਗਾਲ ਕੇ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ ਜੇ ਤੁਹਾਨੂੰ ਉਹਨਾਂ ਨੇ ਕੁਝ ਗਲਤ ਕੀਤੀ ਜਿਹਨਾਂ ਦੇ ਬਾਜ਼ਾਰ ਸਿੱਟੇ ਉਸਲੇ ਮੌਜੂਦ ਸੇ ਉਸੇ ਬੈਂਕ ਤੇ ਮੌਜੂਦ ਸੇ ਉਹਨਾਂ ਕੋਲ ਹਥਿਆਰ ਰਸਲਾ ਸੀਗਾ ਫਸਫੋਲ ਦੇਖਿਆ ਉਹਨਾਂ ਦਾ ਹੱਥੇ ਫਸਫੋਲ ਲਿਖਿਆ ਕਿੰਨੇ ਬੰਦੇ ਸੀ ਕਿੰਨੇ ਲੋਕ ਤੇ ਇਹ ਪਤਾ ਲੱਗਾ ਕਿ ਕਿੱਥੋਂ ਆਏ ਸੀ ਉਹ ਬਾਹਰ ਗੱਡੀ ਖੜੀ ਸੀ ਘੜੀ ਘੜੀ ਸਿੱਖਿਆਲ ਕੀਤਾ ਵੀ ਗੱਡੀ ਕਿਹੜੀ ਖੜੀ ਆ ਕਿਉਂ ਜਾਂਦੇ ਨੇ ਤਾਂ ਬੰਦਾ ਨਪੋੜੇ ਜਾਂਦਾ ਅੰਦਰ ਤੇ ਤੁਹਾਡਾ ਫੋਨ ਵਗਿਆ ਵੀ ਕੋਈ ਲੈ ਕੇ ਗਿਆ ਸੀ ਹਾਂਜੀ ਫਿਰ ਫੋਨ ਕਿੱਦਾਂ ਮਿਲਿਆ ਤੁਹਾਡਾ ਪੀਲੇ ਫੋਨ ਵਾਲੇ ਨੇ ਮਿਲ ਗਿਆ ਜਿਹੜਾ ਬੰਦਾ ਉਹ ਅੱਛਾ ਦੇ ਗਿਆ ਪੁਲਿਸ ਵਾਲੇ ਤੁਹਾਡਾ ਲੋਕੇਸ਼ਨ ਤੇ ਜਾ ਕੇ ਪਹੁੰਚ ਗਏ ਉਹਨੇ ਜੀ ਸਾਹਿਬ ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਸਬੰਧੀ ਸੈਂ ਹੈ ਅੱਜ ਸਾਨੂੰ ਤਕਰੀਬਨ ਸਮਾਂ 3:00 ਦੇ ਵਿੱਚ ਇਨਫੋਰਮੇਸ਼ਨ ਆਈ ਹੈ ਰੁਪਈਆ 200000 ਦਾ ਚਟਾ ਦੇ HDFC ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਟੌਲ ਦੀ ਨੋਕਤੇ ਬੜੀ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਟੁੰਡੀ ਵਰਨਾ ਗੱਡੀ 'ਚ ਨਿਕਲ ਗਿਆ ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆ ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵਕ ਵਕ ਟੀਮ ਬਣਾ ਕੇ ਜਿਹੜਾ ਕਿ ਛੇਤੀ ਛੇਤੀ ਟ੍ਰੇਸ ਕਰ ਲਾ ਐਸਐਸਪੀ ਸਾਹਿਬ ਦੱਸਿਆ ਇਹਨਾਂ ਨੇ ਕਿੰਨੀ ਕਮਾਉਂਡ ਗਈ ਹੈ 15 ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਫਿਰ ਵੀ ਕੁਝ ਦੱਸਿਆ ਹੋਗਾ ਅੰਦਾਜ਼ਾ ਵੀ ਕੁਝ ਵੀ ਕੁਝ ਵੀ ਦੱਸਿਆ ਹੋਵੇਗਾ ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਸਰ ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ ਤਿੰਨ ਬੰਦਿਆਂ ਦਾ ਹੈਗਾ ਜੀ ਕੀ ਚੀਜ਼ ਚਾਹੀ ਸੀ ਜੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਈ ਐ ਐਸਐਸਪਾਸ ਹਥਿਆਰ ਕੀ ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ ਦੱਸਿਆ ਇਹਨਾਂ ਨੇ ਕੁਝ ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ ਐ ਵੀਡੀਓ ਜਿਹੜਾ ਚੈੱਕ ਕੀਤਾ ਸੈਕਿਉਰਿਟੀ ਗਾਰਡ ਸੀ। ਅੱਛਾ ਜੀ। ਘਟਨਾ ਨੂੰ ਅੰਜਾਮ ਦੇ ਕੇ ਉਹ ਕਿਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ? ਬਿਲਕੁਲ ਜਿਹੜਾ ਇਹ ਤਿੰਨ ਕਾਬੂਕੋਸ਼ ਆਏ ਸੀ ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਈ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ। ਤੇ ਉਹਨਾਂ ਦਾ ਜਿਹੜਾ ਰੂਟ ਜਿਹੜੇ ਰੂਟ ਤੋਂ ਭੱਜੇ ਉਹਨੂੰ ਸਟ੍ਰੇਸ ਕਰਦੇ। ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ? ਆ ਮਿਕਸ ਹੈਗਾ ਹੈ ਹਜੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਤੁਹਾਡੇ ਨਾਲ ਸਾਰੀ ਡੀਟੇਲ ਸ਼ੇਅਰ ਕਰਾਂਗੇ ਐਸਐਸਪੀ ਸਾਹਿਬ ਕਾਫੀ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਕਮਾਉਂਡ ਗਈ ਆ ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ ਮਤਲਬ ਕੁਝ ਹੋਏ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ ਲੱਖਾਂ ਚ ਗਏ ਕੁਝ ਹੋ ਸਕਦਾ ਲੱਖ ਰੁਪਏ ਚ ਗਏ ਜੀ ਲੱਖ ਰੁਪਏ ਚ ਗਏ ਸਰ ਕਿੰਨੇ ਕਬਾਦ ਟਾਈਮ ਸੇ ਕੋਈ ਟਾਈਮ ਦਾ ਪਤਾ ਲੱਗਿਆ ਸਵਾ 3 ਵਜੇ ਦੇ ਲੱਗੀ ਬੈਂਕ ਚ ਬਣੀ ਐਸਐਸਪੀ ਸਾਹਿਬ ਇਹ ਦਿਨ ਦਿ ਬਿਲਕੁਲ ਵਾਰਦਾ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ ਪਿਛਲੇ ਵੀ ਜਿੰਨੇ ਸੰਗੀਨ ਜਦ ਸਾਡੀ ਚੁਰਾਫ ਹੋਇਆ ਜिले ਚ ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟ੍ਰੇਸ ਕਰ ਲਾਂਗੇ ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਫਗੜੇ ਤੋਂ ਆਇਆ ਕੋਈ ਵੀ ਨਾਕਾ ਫਗੜੇ ਤੋਂ ਲੱਗੇ ਇੱਥੇ ਤੱਕ ਨਹੀਂ ਸੀ ਤਾਂ ਕੀ ਲੱਗਾ ਤੁਹਾਨੂੰ ਕਾਰਨ ਨਾਕਾ ਅਚਨਚੇਤ ਲਿਆ ਜਾਂਦਾ ਜੀ ਹਮੇਸ਼ਾ ਨਹੀਂ ਹੁੰਦਾ ਜਦੋਂ ਸਾਨੂੰ ਲੋਡ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਗੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ ਬਿਲਕੁਲ ਜੀ ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ ਸਾਰੀ ਪੁਲਿਸ ਫੋਰਸ ਪਾਰਟੀ ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ ਥੈਂਕ ਯੂ ਸੋ ਮੱਚ